ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੋਟਕਪੂਰਾ, 18, 19, 20 ਅਪ੍ਰੈਲ 2024 ਨੂੰ 251 ਲੋੜਵੰਦ ਲੜਕੀਆਂ ਦੀਆਂ ਹੋਣਗੀਆਂ ਸ਼ਾਦੀਆਂ। ਹਿਊਮਨ ਰਾਈਟਸ ਅਵੇਅਰਨੈਸ ਰਜਿਸਟਰ ਕੋਟਕਪੂਰਾ ਵੱਲੋਂ 18, 19, 20 ਅਪ੍ਰੈਲ 2024 ਨੂੰ ਗੁਰਦੁਆਰਾ ਗੋਦਾਵਰੀ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਢਿਲਵਾਂ ਵਿਖੇ ਕਰਵਾਈਆਂ ਜਾਣਗੀਆਂ। ਹਿਊਮਨ ਰਾਈਟਸ ਦੇ ਚੇਅਰਮੈਨ ਪ੍ਰਧਾਨ ਗੁਰਲਾਲ ਸਿੰਘ ਲਾਲੀ ਵੱਲੋਂ ਜਾਣਕਾਰੀ ਦਿੰਦੇ ਦੱਸਿਆ ਕਿ 2023 ਵਿੱਚ ਪਿਛਲੇ ਸਾਲ ਵੀ ਕੋਟਕਪੂਰਾ ਦੀ ਦਾਣਾ ਮੰਡੀ ਵਿੱਚ 251 ਲੜਕੀਆਂ ਦੀਆਂ ਸ਼ਾਦੀਆਂ ਕਰਵਾਈਆਂ ਗਈਆਂ ਸਨ। ਇਹ ਸ਼ਾਦੀਆਂ ਸਮਾਜ ਸੇਵੀ ਸੰਸਥਾਵਾਂ, ਵਪਾਰਕ ਸੰਸਥਾਵਾਂ ਤੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਨੇਪਰੇ ਚੜ੍ਹੀਆਂ ਸਨ। ਇਸ ਵਾਰੀ ਵੀ ਅਸੀਂ ਸਾਰੇ ਸਮਾਜ ਸੇਵੀ ਸੰਸਥਾਵਾਂ, ਵਪਾਰਕ ਸੰਸਥਾਵਾਂ ਤੇ ਦਾਨੀ ਸੱਜਣਾਂ ਦੇ ਸਹਿਯੋਗ ਲਈ ਪ੍ਰੇਰਿਤ ਕਰ ਰਹੇ ਹਾਂ। ਇਹ ਸ਼ਾਦੀਆਂ ਪੂਰੇ ਪੰਜਾਬ ਦੇ ਕੋਈ ਵੀ ਲੋੜਵੰਦ ਆਪਣੇ ਫਾਰਮ 31 ਮਾਰਚ ਤੱਕ ਭਰਵਾ ਸਕਦਾ ਹੈ। ਸੰਪਰਕ ਕਰਨ ਲਈ ਉਹਨਾਂ ਦਾ ਮੋਬਾਈਲ ਨੰਬਰ 9815562747 ਸੰਪਰਕ ਕਰ ਸਕਦੇ ਹਨ। ਉਹਨਾਂ ਤੋਂ ਇਲਾਵਾ ਐਡਵੋਕੇਟ ਸੀਮਾ ਰਾਣੀ, ਜਸਪ੍ਰੀਤ ਕੌਰ, ਰਿੰਕੂ ਗੋਇਲ, ਧਰਮਿੰਦਰਪਾਲ ਜੈਤੋ, ਮਲਕੀਤ ਸਿੰਘ ਮੱਲਣ ਹਾਜ਼ਰ ਸਨ। ਰਿਪੋਰਟ ਕੋਟਕਪੂਰਾ ਤੋਂ ਰਮੇਸ਼ ਗਾਬਾ, ITN Punjab ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਲਾਲੀ ਜੀ, ਜੋ ਤੁਸੀਂ ਲੜਕੀਆਂ ਦੀ ਸ਼ਾਦੀ ਵਾਸਤੇ ਇਸ਼ਤਿਹਾਰ ਦਿੱਤਾ ਹੈ, ਉਹ ਕਿਵੇਂ ਤੇ ਕਿੰਨੀ ਲੜਕੀਆਂ ਦੀ ਸ਼ਾਦੀ ਹੋ ਰਹੀ ਹੈ ਤੇ ਕਿੱਥੇ ਹੋ ਰਹੀ ਹੈ, ਕੋਈ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਸਾਰੇ ਹੀ ਭੈਣ ਭਰਾਵਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀਆਂ ਤੁਸੀਂ ਇਸ਼ਤਿਹਾਰ ਦੀ ਗੱਲ ਕੀਤੀ ਹੈ, ਇਹ ਅਸੀਂ 251 ਲੜਕੀਆਂ ਦੀਆਂ ਸ਼ਾਦੀਆਂ ਕਰਵਾ ਰਹੇ ਹਾਂ, ਕਿਉਂਕਿ ਇਹ ਪਿਛਲੀ ਵਾਰ ਵੀ ਕੋਟਕਪੂਰਾ ਦੀ ਦਾਣਾ ਮੰਡੀ ਦੇ ਵਿੱਚ ਇਹ 251 ਲੜਕੀਆਂ ਦੀਆਂ ਸ਼ਾਦੀਆਂ ਦਾ ਕਾਰਜਕ੍ਰਮ ਜਿਹੜਾ ਹੈਗਾ, ਪ੍ਰੋਗਰਾਮ ਸੀਗਾ, ਉਹ ਕੀਤਾ ਗਿਆ ਸੀਗਾ। ਔਰ ਇਸ ਵਾਰ ਵੀ ਜਿਹੜਾ ਹੈਗਾ ਅਸੀਂ 251 ਲੜਕੀਆਂ ਦੀਆਂ ਸ਼ਾਦੀਆਂ ਪਾਤਸ਼ਾਹੀ ਦਸਵੀਂ ਗੋਦਾਵਰੀ ਸਾਹਿਬ ਢਿਲਵਾਂ ਕਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਰੱਖੀਆਂ। ਔਰ ਇਹ ਜਿਹੜਾ ਪ੍ਰੋਗਰਾਮ ਹੈ, ਇਹ 3 ਦਿਨ ਦਾ ਪ੍ਰੋਗਰਾਮ ਰਹੇਗਾ। ਪਿਛਲੀ ਵਾਰੀ ਅਸੀਂ ਇੱਕ ਦਿਨ ਦੇ ਵਿੱਚ ਹੀ ਇਹ ਸਮਾਗਮ ਜਿਹੜਾ ਹੈਗਾ ਸਾਰੇ ਹੀ ਸਹਿਯੋਗੀ ਸੱਜਣਾਂ ਦੇ ਸਹਿਯੋਗ ਨਾਲ ਕੀਤਾ ਸੀਗਾ। ਔਰ ਇਸ ਵਾਰ ਅਸੀਂ ਜਿਹੜਾ ਇਹ ਪ੍ਰੋਗਰਾਮ ਆ, ਇਹ 3 ਦਿਨ ਦੇ ਵਿੱਚ ਕਨਵਰਟ ਕਰਤਾ। 18, 19 ਤੇ 20 ਅਪ੍ਰੈਲ ਨੂੰ ਇਹ ਸ਼ਾਦੀਆਂ ਹੋਣਗੀਆਂ, ਜਿਨ੍ਹਾਂ ਨੂੰ ਅਸੀਂ ਡਿਵਾਈਡੇਸ਼ਨ ਕਰਕੇ ਜਿੰਨੀਆਂ ਐਪਲੀਕੇਸ਼ਨਾਂ ਆਉਣਗੀਆਂ, ਉਹਨਾਂ ਨੂੰ ਅਸੀਂ 2 ਦਿਨ ਦੇ ਵਿੱਚ ਹੀ ਭੁਗਤਾਵਾਂਗੇ। ਤੇ ਜੇਕਰ ਕੋਈ ਹੋਰ ਵੀ ਪਰਿਵਾਰ ਰਹਿ ਗਏ ਤਾਂ ਫਿਰ ਅਸੀਂ ਉਹ 20 ਤਰੀਕ ਵਾਲੇ ਦਿਨ ਜਿਹੜੇ ਹੈਗੇ 20 ਅਪ੍ਰੈਲ ਨੂੰ ਵੀ ਸ਼ਾਦੀਆਂ ਕਰਾਂਗੇ।
ਹੁਣ ਤੱਕ ਤੁਹਾਡੇ ਕੋਲ ਕਿੰਨੀਆਂ ਐਪਲੀਕੇਸ਼ਨਾਂ ਆ ਚੁੱਕੀਆਂ?
ਸਾਡੇ ਕੋਲੇ ਕਰੀਬ 60 ਐਪਲੀਕੇਸ਼ਨਾਂ ਜਿਹੜੀਆਂ ਹੈਗੀਆਂ ਆ ਚੁੱਕੀਆਂ ਔਰ ਅਸੀਂ ਆਪ ਜੀ ਦੇ ਮਾਧਿਅਮ ਦੇ ਨਾਲ, ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਨਾਲ ਸਾਰੇ ਹੀ ਭੈਣ ਭਰਾਵਾਂ ਨੂੰ ਇੱਕ ਬੇਨਤੀ ਕਰਦੇ ਆ ਕਿ ਜਿੰਨੇ ਵੀ ਵੀਰ ਇਸ ਵੀਡੀਓ ਨੂੰ ਦੇਖ ਰਹੇ ਆ, ਖਾਸ ਕਰਕੇ ਪਹਿਲੀ ਮੇਰੀ ਬੇਨਤੀ ਇਹ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਨ, ਕਿਉਂਕਿ ਵੀਡੀਓ ਨੂੰ ਭੇਜਣ ਦਾ ਮਕਸਦ ਹੀ ਸਾਡਾ ਇਹ ਹੈ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਸੁਨੇਹਾ ਲਾ ਸਕੀਏ, ਤਾਂ ਜੋ ਤੁਹਾਡੇ ਆਸ-ਪਾਸ ਆਂਢ ਗੁਆਂਢ ਦੇ ਵਿੱਚ ਕੋਈ ਵੀ ਲੋੜਵੰਦ ਧੀ ਧਿਆਣੀ, ਕੋਈ ਪਰਿਵਾਰ ਬੈਠਾ ਜਿਹੜਾ ਸ਼ਾਦੀ ਕਰਨ ਦੇ ਅਸਮਰਥ ਹੈ, ਜਿਹੜਾ ਸ਼ਾਦੀ ਨਹੀਂ ਕਰ ਸਕਦਾ, ਉਹਨਾਂ ਪਰਿਵਾਰਾਂ ਨੂੰ ਜਿਹੜਾ ਹੈਗਾ ਐਪਲੀਕੇਸ਼ਨਾਂ ਦੇ ਮਾਧਿਅਮ ਦੇ ਨਾਲ ਇਸ ਯੱਗ ਦਾ ਹਿੱਸਾ ਬਣਾਇਆ ਜਾਵੇ। ਕਿਉਂਕਿ ਅਸੀਂ ਆਪਣੇ ਵੱਲੋਂ ਸਾਰੀਆਂ ਪੂਰੀਆਂ ਕੋਸ਼ਿਸ਼ਾਂ ਕਰ ਰਹੇ ਹਾਂ। ਸਾਡੀ ਸਮੁੱਚੀ ਟੀਮ ਜਿਹੜੀ ਪਿੰਡਾਂ ਦੇ ਵਿੱਚ ਜਾ ਰਹੀ ਆ, ਸ਼ਹਿਰਾਂ ਦੇ ਵਿੱਚ ਜਾ ਰਹੀ ਆ, ਅਨਾਉਂਸਮੈਂਟ ਅਸੀਂ ਕਰ ਰਹੇ ਹਾਂ ਕਿ ਔਰ ਨਾਲ ਹੀ ਅਸੀਂ ਪੰਚਾਂ ਸਰਪੰਚਾਂ ਨੂੰ, ਕਲੱਬ ਦੇ ਮੈਂਬਰਾਂ ਨੂੰ, ਆਂਗਣਵਾੜੀ ਵਰਕਰਾਂ ਨੂੰ ਔਰ ਨਰੇਗਾ ਦੇ ਅਹੁਦੇਦਾਰਾਂ ਨੂੰ ਔਰ ਗ੍ਰੰਥੀ ਸਾਹਿਬਾਨਾਂ ਨੂੰ ਅਸੀਂ ਫਾਰਮ ਵੀ ਦੇ ਕੇ ਆਉਣੇ ਆ ਔਰ ਪੰਫਲੇਟ ਵੀ ਦੇ ਕੇ ਆਉਣੇ ਆ, ਤਾਂ ਜੋ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਹੋ ਸਕੇ, ਪਿੰਡਾਂ ਦੇ ਲੋਕਾਂ ਤੱਕ ਇਹ ਆਵਾਜ਼ ਪਹੁੰਚ ਸਕੇ ਔਰ ਪਿੰਡਾਂ ਦੇ ਵਿੱਚ ਜਿਹੜੇ ਕੋਈ ਲੋੜਵੰਦ ਪਰਿਵਾਰ ਆ, ਉਹ ਐਪਲੀਕੇਸ਼ਨ ਭਰ ਕੇ ਸਾਡੇ ਤੱਕ ਜਮ੍ਹਾਂ ਕਰਵਾ ਸਕਣ, ਤਾਂ ਜੋ ਅਸੀਂ ਜਿਹੜਾ ਸਾਡਾ 250 ਕੁੜੀਆਂ ਦੀਆਂ ਸ਼ਾਦੀਆਂ ਦਾ ਟੀਚਾ, ਇਹਨੂੰ ਤਾਂ ਪੂਰਾ ਕਰਨਾ ਹੀ ਕਰਨਾ। ਜੇਕਰ ਸਾਡੇ ਕੋਲ ਹੋਰ ਵੀ ਕੋਈ 10 ਵੱਧ ਪਰਿਵਾਰ ਆ ਜਾਣਗੇ ਤਾਂ ਉਹਨਾਂ ਦੀਆਂ ਵੀ ਸ਼ਾਦੀਆਂ ਜਿਹੜੀਆਂ ਹੈਗੀਆਂ ਉਹ ਕੀਤੀਆਂ ਜਾਣਗੀਆਂ।
ਇਹਦੇ ਵਾਸਤੇ ਤੁਸੀਂ ਕੋਈ ਫਾਰਮ ਭਰਨ ਦੀ ਤਰੀਕ ਵੀ ਰੱਖੀ ਹੋਏਗੀ?
ਹਾਂਜੀ, ਜਿਹੜੀ ਸਾਡੇ ਫਾਰਮ ਹੈ, ਫਾਰਮ ਦੀ ਜਿਹੜੀ ਤਰੀਕ ਹੈਗੀ ਆ ਉਹ 31 ਤਰੀਕ ਲਾਸਟ ਜਿਹੜੀ ਹੈਗੀ ਆ ਉਹ ਤਰੀਕ ਆ, ਆਖਰੀ ਤਰੀਕ ਆ। 31 ਮਾਰਚ ਤੱਕ ਅਸੀਂ ਜਿਹੜੇ ਹੈਗੇ ਉਹ ਫਾਰਮ ਜਿਹੜੇ ਹੈਗੇ ਆ ਉਹ ਭਰ ਰਹੇ ਆ।
ਉਸ ਦੇ ਵਾਸਤੇ ਤੁਸੀਂ ਕੋਈ ਫੋਨ ਨੰਬਰ ਵਗੈਰਾ ਦਿੱਤੇ ਹੋਣਗੇ?
ਸਾਡੇ ਸਾਰੇ ਹੀ ਪੰਫਲੇਟਾਂ ਤੇ, ਇਸ਼ਤਿਹਾਰਾਂ ਤੇ ਫੋਨ ਨੰਬਰ ਹੈਗਾ, ਫਾਰਮ ਤੇ ਵੀ ਨੰਬਰ ਹੈਗਾ, ਦਫ਼ਤਰ ਦਾ ਐਡਰੈਸ ਪਾਇਆ ਹੋਇਆ। ਦਫ਼ਤਰ ਦਾ ਐਡਰੈਸ 18 ਸਟਰੀਟ, ਮੋਗਾ ਰੋਡ, ਕੋਟਕਪੂਰਾ। ਮੋਬਾਈਲ ਨੰਬਰ ਪਾਏ ਹੋਏ ਆ, ਸਾਰੇ ਹੀ ਮੈਂਬਰਾਂ ਦੇ ਮੋਬਾਈਲ ਨੰਬਰ ਪਾਏ ਆ ਔਰ ਜਿਹੜੇ ਕੋਈ ਦਾਨੀ ਵੀਰਾਂ ਨੇ ਸਹਿਯੋਗ ਦੇਣਾ, ਉਹਨਾਂ ਲਈ ਸਕੈਨਰ ਵੀ ਦਿੱਤਾ ਹੈ, ਇਸ ਰਾਹੀਂ ਵੀ ਸਹਿਯੋਗ ਦੇ ਸਕਦੇ ਆ। ਤਾਂ ਜਿਸ ਤਰੀਕੇ ਦਾ ਵੀ ਅਸੀਂ ਵੈਸੇ ਸਾਰੇ ਹੀ ਭੈਣ ਭਰਾਵਾਂ ਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਜਿਹੜਾ ਸਮਾਨ ਅਸੀਂ ਦੇਣਾ, ਜਿਵੇਂ ਕਿ ਬਾਕਸ ਬੈੱਡ ਆ, ਲੱਕੜ ਦੀ ਅਲਮਾਰੀ ਆ, ਗੱਦੇ ਆ, ਕੁਰਸੀਆਂ, ਮੇਜ਼, ਭਾਂਡੇ, ਡਿਨਰ ਸੈੱਟ ਹੈਗੇ ਆ, ਪੱਖੇ ਹੈਗੇ ਆ ਔਰ ਸੂਟ ਹੈਗੇ ਆ, ਕੰਬਲ ਹੈਗੇ ਆ, ਇਦਾਂ ਦੀਆਂ ਜਿਹੜੀ ਵੀ ਸਮੱਗਰੀ ਕੋਈ ਲੋੜਵੰਦ ਪਰਿਵਾਰਾਂ ਨੂੰ, ਬੱਚੀਆਂ ਨੂੰ, ਧੀਆਂ ਨੂੰ ਦੇਣਾ ਚਾਹੁੰਦਾ ਸਹਿਯੋਗ ਦੇ ਰੂਪ ਵਿੱਚ, ਦਾਨ ਦੇ ਰੂਪ ਵਿੱਚ, ਉਹ ਦੇ ਸਕਦੇ ਆ। ਤਾਂ ਅਸੀਂ ਅੱਜ ਤੱਕ ਮਾਇਆ ਦੇ ਰੂਪ ਵਿੱਚ ਕਿਸੇ ਨੂੰ ਵੀ ਕੋਈ ਬੇਨਤੀ ਨਹੀਂ ਕੀਤੀ ਗਈ ਕਿ ਸਾਨੂੰ ਤੁਸੀਂ ਪੈਸੇ ਦਿਓ, ਪਰ ਫਿਰ ਵੀ ਜੇ ਕੋਈ ਮਾਇਆ ਦੇ ਰੂਪ ਵਿੱਚ ਵੀ ਸਾਡਾ ਸਹਿਯੋਗ ਕਰਨਾ ਚਾਹੁੰਦਾ ਤਾਂ ਉਹ ਕਰ ਸਕਦਾ ਹੈਗਾ। ਅਦਰਵਾਈਜ਼ ਅਸੀਂ ਸਾਰਿਆਂ ਨੂੰ ਸਮਾਨ ਦਾ ਹੀ ਕਹਿ ਰਹੇ ਹੈਗੇ ਹਾਂ, ਸਮਾਨ ਸਾਨੂੰ ਦਿੱਤਾ ਜਾਵੇ।
ਇਸ ਵੱਲੋਂ ਗਵਰਨਮੈਂਟ ਦਾ ਵੀ ਕੋਈ ਸਹਿਯੋਗ ਮਿਲ ਰਿਹਾ ਤੁਹਾਨੂੰ ਕੁਝ?
ਨਹੀਂ ਜੀ, ਗਵਰਨਮੈਂਟ ਦਾ ਸਾਨੂੰ ਪਿਛਲੀ ਵਾਰੀ ਵੀ ਕੋਈ ਸਹਿਯੋਗ ਨਹੀਂ ਸੀ ਮਿਲਿਆਗਾ ਔਰ ਇਸ ਵਾਰੀ ਵੀ ਸਾਨੂੰ ਗਵਰਨਮੈਂਟ ਦਾ ਐਸਾ ਕੋਈ ਸਹਿਯੋਗ ਨਹੀਂ, ਫੰਡ ਦੇ ਰੂਪ ਵਿੱਚ ਕੋਈ ਸਹਿਯੋਗ ਨਹੀਂ ਹੈਗਾ, ਕਿਉਂਕਿ ਜਿਹੜੀ ਗੁਰਦੁਆਰਾ ਸਾਹਿਬ ਆ, ਢਿਲਵਾਂ ਕਲਾਂ ਵਾਲਾ ਗੁਰਦੁਆਰਾ ਸਾਹਿਬ, ਇਹਦੀ ਵੀ ਅਸੀਂ ਜਿਹੜੀ ਮਨਜ਼ੂਰੀ ਹੈਗੀ ਆ, ਸਾਡੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ ਹੈਗੇ ਆ, ਉਹਨਾਂ ਕੋਲੋਂ ਅਸੀਂ ਐਪਲੀਕੇਸ਼ਨ ਮਾਰਕ ਕਰਵਾ ਕੇ ਲਈ ਹੋਈ ਹੈ। ਤਾਂ ਸਾਨੂੰ ਕੋਈ ਜਿਹੜੇ ਦਾਨੀ ਸੱਜਣ ਹੈ, ਜਿਵੇਂ ਪਿਛਲੀ ਵਾਰੀ ਖਾਲਸਾ ਏਡ ਨੇ, ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਨੇ ਸਾਨੂੰ ਸਹਿਯੋਗ ਕੀਤਾ ਸੀਗਾ, ਇਸ ਵਾਰੀ ਵੀ ਅਸੀਂ ਉਹਨਾਂ ਸੰਸਥਾਵਾਂ ਦੇ ਕੋਲ ਹੀ ਜਾ ਰਹੇ ਹੈਗੇ, ਤਾਂ ਉਹਨਾਂ ਕੋਲੋਂ ਹੀ ਅਸੀਂ ਸਹਿਯੋਗ ਦੀ ਮੰਗ ਕਰ ਰਹੇ ਹਾਂ। ਤਾਂ ਜੇਕਰ ਪੰਜਾਬ ਸਰਕਾਰ ਹੀ ਸਾਨੂੰ ਸਹਿਯੋਗ ਕਰੂਗੀ ਤਾਂ ਉਹ ਧੀਆਂ ਦੇ ਲੇਖੇ ਲੱਗੂਗਾ, ਧੀਆਂ ਨੂੰ ਦਾਨ ਦੇ ਰੂਪ ਵਿੱਚ ਦੇਣਾ ਚਾਹਣਗੇ ਉਹ ਸਮਾਨ, ਸਰਕਾਰ ਵੀ ਸਾਨੂੰ ਸਮਾਨ ਲੈ ਕੇ ਦੇ ਸਕਦੀ ਜਿਹੜਾ ਧੀਆਂ ਤੱਕ ਪਹੁੰਚਦਾ ਹੋ ਸਕੇ।
ਤੁਸੀਂ ਕੋਈ ਮੌਜੂਦਾ ਐਮਐਲਏ ਸਾਹਿਬ ਨੂੰ ਕੋਈ ਬੇਨਤੀ ਲਾਈ ਹੈ ਇਸ ਬਾਰੇ?
ਅਸੀਂ ਸਾਰਿਆਂ ਨੂੰ ਬੇਨਤੀ ਲਾ ਰਹੇ ਹਾਂ ਜੀ, ਐਮਐਲਏ ਸਾਹਿਬ ਨੂੰ ਵੀ ਬੇਨਤੀ ਲਾ ਰਹੇ ਹਾਂ, ਸਪੀਕਰ ਸਾਹਿਬ ਨੂੰ ਵੀ ਬੇਨਤੀ ਲਾ ਰਹੇ ਹਾਂ। ਜਿਹੜੇ ਸਾਡੇ ਇੱਥੋਂ ਕੋਈ ਵੀ ਪਾਰਟੀ ਨਾਲ ਰਿਲੇਟਡ ਕੋਈ ਮਤਲਬ ਕਿ ਸਾਡੇ ਅਹੁਦੇਦਾਰ ਹੈਗੇ ਆ, ਸਾਡੇ ਉਹ ਸਤਿਕਾਰਯੋਗ ਆ, ਅਸੀਂ ਉਹਨਾਂ ਸਾਰਿਆਂ ਦੀ ਰਿਸਪੈਕਟ ਕਰਦੇ ਆ। ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਸਾਰਾ ਜਿਹੜਾ ਧੀਆਂ ਦਾ ਕਾਰਜ ਹੈ, ਇਹ ਵੱਡਾ ਕਾਰਜ ਹੈਗਾ, ਇਹਦੇ ਵਿੱਚ ਸਾਰੇ ਹੀ ਸੰਤ ਮਹਾਤਮਾ, ਆਫੀਸਰਸ ਲੌਬੀ, ਸਾਰਿਆਂ ਨੂੰ ਅਸੀਂ ਬੇਨਤੀਆਂ ਕਰਾਂਗੇ। ਔਰ ਸਾਡੇ ਕੋਲੇ ਸੱਦਾ ਪੱਤਰ ਜਿਹੜਾ ਹੈਗਾ ਇਹ ਬਣਿਆ ਹੋਇਆ, ਅਸੀਂ ਇਹ ਸਾਰਾ ਦਾ ਸਾਰਾ ਸੱਦਾ ਪੱਤਰ ਜਿਹੜਾ ਹੈਗਾ ਸਾਰੇ ਭੈਣ ਭਰਾਵਾਂ ਨੂੰ, ਸਾਰੇ ਅਫਸਰਾਂ ਨੂੰ, ਸਾਰੇ ਹੀ ਮਹਿਮਾਨਾਂ ਨੂੰ, ਪੱਤਰਕਾਰ ਵੀਰਾਂ ਨੂੰ ਔਰ ਸੋਸ਼ਲ ਸੰਸਥਾਵਾਂ ਨੂੰ, ਸਾਰਿਆਂ ਨੂੰ ਅਸੀਂ ਇਹ ਜਿਹੜਾ ਸੱਦਾ ਪੱਤਰ ਭੇਜਾਂਗੇ ਤਾਂ ਜੋ ਸਾਰੇ ਹੀ ਭੈਣ ਭਰਾ ਧੀਆਂ ਨੂੰ ਆਸ਼ੀਰਵਾਦ ਦੇਣ ਦੇ ਲਈ ਇਸ ਯੱਗ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ।
Thank you ਜੀ। ਮੈਂਬਰਾਂ ਦਾ।
ਤੁਸੀਂ ਦੇਖਿਆ ਕਿ ਹਿਊਮਨ ਰਾਈਟ ਅਵੇਅਰਨੈਸ ਐਸੋਸੀਏਸ਼ਨ ਵੱਲੋਂ 251 ਲੜਕੀਆਂ ਦੀ ਜੋ ਸ਼ਾਦੀ ਗੁਰਦੁਆਰਾ ਢਿਲਵਾਂ ਕਲਾਂ ਵਿੱਚ ਰੱਖੀ ਗਈ ਹੈ 18, 19, 20 ਅਪ੍ਰੈਲ ਨੂੰ। ਇਹ ਸ਼ਾਦੀਆਂ ਪਹਿਲਾਂ ਵੀ ਪੁਰਾਣੀ ਦਾਣਾ ਮੰਡੀ ਦੇ ਵਿੱਚ ਕਰਾਈਆਂ ਗਈਆਂ ਸਨ ਪਿਛਲੇ ਸਾਲ, ਤੇ ਹੁਣ ਵੀ 251 ਲੜਕੀਆਂ ਦੀ ਸ਼ਾਦੀ ਵਾਸਤੇ ਯੋਗ ਯੋਗ ਪ੍ਰੋਗਰਾਮ ਚੱਲ ਰਿਹਾ ਹੈ। ਇਸ ਕਰਕੇ ਇਹਨਾਂ ਨੇ ਸਾਰਿਆਂ ਨੂੰ, ਐਸੋਸੀਏਸ਼ਨਾਂ ਨੂੰ, ਵਪਾਰੀਆਂ ਨੂੰ ਬੇਨਤੀ ਕੀਤੀ ਹੈ ਕਿ ਕੋਈ ਵੀ ਦਹੇਜ ਦੇ ਵਿੱਚ ਕੋਈ ਕੱਪੜਾ, ਕੋਈ ਬੈੱਡ, ਕੋਈ ਅਲਮਾਰੀ ਜਾਂ ਕੋਈ ਹੋਰ ਦੇਣਾ ਚਾਹਵੇ ਤਾਂ ਦੇ ਸਕਦਾ ਹੈ, ਨਕਦੀ ਦੇ ਰੂਪ ਦੇ ਵਿੱਚ ਵੀ ਸਹਿਯੋਗ ਦੇ ਸਕਦਾ ਹੈ। ਮੈਂ ਰਮੇਸ਼ ਗਾਬਾ, ITN Punjab, Kotkapura.